ਪਹਿਲਾ ਕਬਜ਼ਾ, ਦੂਜਾ ਸ਼ੌਕ ਹਥਿਆਰਾਂ ਦਾ, ਤੀਜਾ ਮਿੱਤਰਾਂ ਦਾ ਘਰ, ਠੀਕ ਹੈ। ਹੁਣ ਸੌ ਚੋਂ ਤਿੰਨ ਕੱਢ ਦੋ, ਤਿੰਨ ਪਰਸੈਂਟ, ਤੇਤੀ ਪਰਸੈਂਟ ਵਾਲਾ ਪਾਸ ਹੁੰਦਾ, ਇਸ ਕਰਕੇ ਕਿਸੇ ਕੰਮ ਦੇ ਨਹੀਂ ਰਹੇ, ਕੱਢ ਦੋ। ਸ਼ਰਾਬ ਦੇ ਕਿੰਨੇ ਗਏ ਆ? ਤਿੰਨ ਜਾਂ ਚਾਰ, ਤੋਂ ਚਾਰ ਪਰਸੈਂਟ ਵਾਲਾ ਵੀ ਫੇਲ ਹੈ, ਇਹ ਵੀ ਕੱਢ ਦੋ। ਬਾਕੀ ਤਾਂ ਰੋਮਾਂਸ ਗਾਏ। ਤੇ ਜਦੋਂ ਕਹਿੰਦੇ ਵੀ ਇਹ ਗਾਉਣ ਵਾਲੇ ਸ਼ਰਾਬ ਦੇ ਗੀਤ ਗਾਉਂਦੇ ਆ, ਫਿਰ ਹਿੱਕ ਠੋਕ ਕੇ ਹਵਾਏਂ ਵੀ ਬਣਾਈ ਸੀ, ਉਹਦੀ ਤਾੜੀ ਕਦੇ ਨਹੀਂ ਪਈ। ਤਿੰਨ ਸੌ ਸਾਲ ਬਾਅਦ ਕਿਸੇ ਨੇ ਬਗਾਵਤੀ ਗੀਤ ਗਾਇਆ ਸੀ, ਇੱਕ ਬਾਬਾ ਨਾਨਕ ਸਿੰਘ ਜੀ ਨੇ, ਉਹਦੀ ਤਾੜੀ ਕਿੱਥੇ? ਜਦੋਂ ਅਸੀਂ ਹਸ਼ਰ ਫਿਲਮ ਬਣਾਈ ਹੈ ਤਾਂ ਕੰਪਨੀ ਨੇ ਕਿਹਾ ਵੀ ਹਸ਼ਰ ਟੂ ਬਣਾ ਦਿਓ, ਸੱਤ ਕਰੋੜ ਰੁਪਇਆ ਤੁਹਾਨੂੰ ਦਵਾਂਗੇ। ਮੈਂ ਕਿਹਾ ਨਾ, ਅਸੀਂ ਤਾਂ ਜੱਟਾਂ ਦੇ ਬਣਾਉਣੀ ਆ। ਉਹ ਕਹਿੰਦੇ ਫਿਰ ਅਸੀਂ ਨਹੀਂ ਖਰੀਦਣੀ। ਮੈਂ ਕਿਹਾ ਨਾ ਖਰੀਦੋ। ਏਕਮ ਦੀ ਤਾੜੀ ਕਿੱਥੇ ਹੈ? ਜੱਟ ਦੀ।